ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਸਮੇਂ ਤੋਂ ਆਪਾਂ ਗੁਰਬਾਣੀ ਵਿੱਚ ਸੰਤ, ਸਾਧ, ਮਹਾਂਪੁਰਖ, Brahmgiani ਆਦਿ ਸ਼ਬਦ ਕਿਸ ਦੇ ਵਾਸਤੇ ਆਉਂਦੇ ਨੇ, ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰਬਾਣੀ ਦੇ ਪ੍ਰਮਾਣਾਂ ਰਾਹੀਂ ਇਹ ਗੱਲ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਅਸਲ ਦੇ ਵਿੱਚ ਕੌਣ ਸੰਤ ਹੈ, ਕੌਣ ਸਾਧ ਹੈ, ਕੌਣ Brahmgiani ਹੈ। ਅੱਜ ਅਸੀਂ Brahmgiani ਸ਼ਬਦ ਬਾਰੇ ਵਿਚਾਰ ਕਰਾਂਗੇ, ਕਿਉਂਕਿ ਅੱਜ ਜਿਹੜੇ ਅੱਜ ਦੇ ਚੋਲੇ ਪਾਈ ਸਾਧ ਫਿਰਦੇ ਨੇ, ਖਿਮਾ ਕਰਨਾ, ਮੈਂ ਤਾਂ ਪਖੰਡੀ ਸਾਧ ਹੀ ਕਵਾਂਗਾ, ਕਿਉਂਕਿ ਸਾਧ ਤਾਂ ਗੁਰੂ ਹੈ, ਤੇ ਇਹ ਜਿਹੜੇ ਚੋਲੇ ਪਾ ਕੇ ਆਪਣੇ ਆਪ ਨੂੰ ਸਾਧ ਕਹਾਉਂਦੇ ਨੇ ਜਾਂ ਸੰਤ ਕਹਾਉਂਦੇ ਨੇ ਜਾਂ Brahmgiani ਕਹਾਉਂਦੇ ਨੇ, ਇਹ ਡਿਗਰੀ ਇਹਨਾਂ ਵੱਲੋਂ ਤਕਰੀਬਨ ਸਾਰਿਆਂ ਵੱਲੋਂ ਵਰਤੀ ਜਾਂਦੀ ਹੈ। ਔਰ ਹੁਣ ਤਾਂ ਇਹਨਾਂ ਡਿਗਰੀਆਂ ਦੇ ਵਿੱਚ ਵੀ ਹੋਰ ਬੜਾ ਫਰਕ ਪੈ ਗਿਆ, Brahmgiani ਤੇ ਪੂਰਨ Brahmgiani. ਹਾਲਾਂਕਿ ਗੁਰਬਾਣੀ ਦੇ ਵਿੱਚ ਤੇ ਐਸਾ ਕੋਈ ਸ਼ਬਦ ਆਉਂਦਾ ਨਹੀਂ, ਪੂਰਨ Brahmgiani ਜਾਂ ਅੱਧਾ Brahmgiani. ਇੱਥੇ ਸਿਰਫ Brahmgiani ਦੀ ਉਹ ਗੱਲ ਕੀਤੀ ਗਈ ਹੈ ਔਰ ਬੜੀ ਮਹਿਮਾ ਦੱਸੀ ਗਈ Brahmgiani ਦੀ। ਸੁਖਮਨੀ ਬਾਣੀ ਦੇ ਵਿੱਚ ਪੂਰੀ ਅਸ਼ਟਪਦੀ ਜਿਹੜੀ ਹੈ ਉਹ Brahmgiani ਦੀ ਮਹਿਮਾ ਕਰਦੀ ਹੈ। ਗੱਲ ਨੂੰ ਸਮਝਣ ਦੀ ਬਹੁਤ ਲੋੜ ਹੈ। ਆਓ ਗੁਰਬਾਣੀ ਰਾਹੀਂ ਸਮਝੀਏ ਕਿ ਕੌਣ ਹੈ Brahmgiani. ਸੁਖਮਨੀ ਬਾਣੀ ਦੇ ਹੀ ਦੋਨੋਂ ਪ੍ਰਮਾਣ ਨੇ ਪੰਚਮ ਪਾਤਸ਼ਾਹ ਦੇ ਉਚਾਰਨ ਕੀਤੇ ਹੋਏ ਗੁਰੂ ਅਰਜਨ ਸਾਹਿਬ ਦੇ। ਪਹਿਲੇ ਪ੍ਰਮਾਣ 'ਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, Brahmgiani ਸਭ ਸ੍ਰਿਸ਼ਟ ਕਾ ਕਰਤਾ, Brahmgiani ਸਦ ਜੀਵੈ ਨਹੀਂ ਮਰਤਾ, Brahmgiani ਮੁਕਤ ਜੁਗਤ ਕਾ ਦਾਤਾ, Brahmgiani ਪੂਰਨ ਪੁਰਖ ਵਿਧਾਤਾ। Brahmgiani ਸਭ ਸ੍ਰਿਸ਼ਟ ਕਾ ਕਰਤਾ, ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੀ Brahmgiani ਹੈ। Brahmgiani ਸਦ ਜੀਵੈ ਨਹੀਂ ਮਰਤਾ, Brahmgiani ਸਦਾ ਹੀ ਜਿਉਂਦਾ ਰਹਿੰਦਾ, ਕਦੀ ਮਰਦਾ ਨਹੀਂ। Brahmgiani ਮੁਕਤ ਜੁਗਤ ਕਾ ਦਾਤਾ, Brahmgiani ਜਿਹੜਾ ਹੈ ਮੁਕਤੀ ਦਾ ਰਸਤਾ ਦੱਸਣ ਵਾਲਾ, ਜੁਗਤ ਦੱਸਣ ਵਾਲਾ, ਜੀ ਕਾ ਦਾਤਾ, ਸਾਡੇ ਜੀ ਦਾ ਦਾਤਾ ਹੈ, ਸਾਡੀ ਜੀਵਨ ਦਾ, ਸਾਡੀ ਜ਼ਿੰਦਗੀ ਦਾ ਦਾਤਾ ਹੈ। Brahmgiani ਪੂਰਨ ਪੁਰਖ ਵਿਧਾਤਾ, Brahmgiani ਜਿਹੜਾ ਹੈ ਪੂਰਨ ਪੁਰਖ ਭਾਵ ਪਰਮਾਤਮਾ ਹੀ ਹੈ, ਵਿਧਾਤਾ ਸਾਰਿਆਂ ਦਾ ਲੇਖ ਲਿਖਣ ਵਾਲਾ, ਸਾਰਿਆਂ ਦੀ ਤਕਦੀਰ ਬਣਾਉਣ ਵਾਲਾ ਕਾਦਰ ਹੈ, ਉਹ ਵਿਧਾਤਾ ਬਣਾਉਣ ਵਾਲਾ ਹੈ ਸਾਰਾ। ਹੁਣ ਇਹਨੂੰ ਪੜ੍ਹ ਕੇ ਜ਼ਰਾ ਆਪਾਂ ਝਾਤੀ ਮਾਰ ਕੇ ਵੇਖੀਏ, ਜਿਨ੍ਹਾਂ ਨੂੰ ਅਸੀਂ Brahmgiani ਕਹਿ ਰਹੇ ਹਾਂ, ਉਹ ਇਹਦੇ ਨੇੜੇ ਤੇੜੇ ਕਿਤੇ ਢੁਕਦੇ ਨੇ?
ਉਹ ਆਪਣੇ ਆਪ ਨੂੰ ਆਪੇ Brahmgiani ਦੀ ਡਿਗਰੀ ਆਪਣੇ ਨਾਮ ਨਾਲ ਲਾ ਲੈਂਦੇ ਨੇ ਤੇ ਅਸੀਂ ਵੀ ਉਹਨੂੰ ਕੂਕੀ ਜਾਂਦੇ ਹਾਂ। ਗੁਰੂ ਪਿਆਰਿਓ, ਗੁਰਬਾਣੀ ਧਿਆਨ ਨਾਲ ਪੜ੍ਹ ਕੇ ਵੇਖੋ, ਇਹ ਸਾਰੇ ਗੁਣ ਜਿਹੜੇ ਨੇ ਅਕਾਲ ਪੁਰਖ ਦੇ ਨੇ ਤੇ ਜਾਂ ਫਿਰ ਗੁਰੂ ਦੇ ਨੇ, ਕਿਉਂਕਿ ਪਾਰ ਬ੍ਰਹਮ ਗੁਰ ਨਾਹੀ ਭੇਦ। ਇਹ ਗੁਰੂ ਦੇ ਗੁਣ ਨੇ ਜਿਹੜੇ ਦੱਸੇ ਗਏ ਨੇ, ਗੁਰੂ ਅਕਾਲ ਪੁਰਖ ਦੀ ਅਵਸਥਾ ਵਾਲਾ ਹੀ ਹੈ ਤੇ ਅਸੀਂ ਜਣੇ ਖਣੇ ਨੂੰ Brahmgiani ਬਣਾਈ ਬੈਠੇ ਹਾਂ। ਹੁਣ ਦੂਸਰੇ ਪ੍ਰਮਾਣ ਦੇ ਵਿੱਚ ਵੀ ਝਾਤੀ ਮਾਰ ਲਈਏ। ਬ੍ਰਹਮ ਗਿਆਨੀ ਕਾ ਸਗਲ ਆਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ, ਬ੍ਰਹਮ ਗਿਆਨੀ ਕੀ ਸੇਵਾ ਬ੍ਰਹਮ ਗਿਆਨੀ ਬਣੀ, ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ। ਇੱਕ ਪ੍ਰਮਾਣ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਮਾਣ ਆਉਂਦਾ ਹੈ, ਨਾਨਕ ਸੋਧੇ ਸਿਮਰਤ ਬੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਇੱਕ ਆਉਂਦਾ ਸਤਿਗੁਰ ਵਿੱਚ ਆਪ ਰੱਖਿਆਣ ਕਰ ਪ੍ਰਗਟ ਆਖ ਸੁਣਾਇਆ। ਪਰਮਾਤਮਾ ਨੇ ਆਪਣੇ ਆਪ ਨੂੰ ਸਤਿਗੁਰੂ ਦੇ ਵਿੱਚ ਹੀ ਟਿਕਾਇਆ ਹੋਇਆ। ਔਰ ਮੈਂ ਹੋਕਾ ਦੇ ਕੇ ਗੱਲ ਕਹਿਤੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਵੀ ਗੁਰੂ ਦੇ ਵਿੱਚ ਤੇ ਪਰਮਾਤਮਾ 'ਚ ਕੋਈ ਭੇਦ ਨਹੀਂ। ਬਹੁਤ ਪ੍ਰਮਾਣ ਨੇ ਐਸੇ। ਹੁਣ ਬ੍ਰਹਮ ਗਿਆਨੀ ਕਾ ਸਗਲ ਆਕਾਰ, ਆਹ ਸਾਰੀ ਜਿਹੜੀ ਸ੍ਰਿਸ਼ਟੀ ਹੈ, ਜਿਹੜੇ ਵੀ ਆਕਾਰ ਨਜ਼ਰ ਆਉਂਦੇ ਨੇ, ਸ਼ੇਪਸ ਨਜ਼ਰ ਆਉਂਦੀਆਂ ਨੇ ਸਾਨੂੰ ਸੰਸਾਰ ਦੇ ਵਿੱਚ, ਕਿਸੇ ਰੂਪ ਦੇ ਵਿੱਚ ਵੀ ਨੇ, ਉਹ ਸਾਰੀਆਂ ਬ੍ਰਹਮ ਗਿਆਨੀ ਦੀਆਂ ਹੀ ਨੇ। ਸਭ ਕੁਝ ਉਹਦਾ ਹੀ ਹੈ, ਬ੍ਰਹਮ ਗਿਆਨੀ ਦਾ ਹੀ। ਬ੍ਰਹਮ ਗਿਆਨੀ ਆਪ ਨਿਰੰਕਾਰ, ਤੇ ਆਪ ਨਿਰੰਕਾਰ ਦੀ ਅਵਸਥਾ ਤੇ ਗੁਰੂ ਦੀ ਅਵਸਥਾ ਹੈ। ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਣੀ, ਬ੍ਰਹਮ ਗਿਆਨੀ ਦੀ ਸੋਭਾ ਕੋਈ ਬ੍ਰਹਮ ਗਿਆਨੀ ਅਵਸਥਾ ਦਾ ਹੀ ਕਰ ਸਕਦਾ ਹੈ। ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ, ਸਾਰਿਆਂ ਦਾ ਮਾਲਕ ਹੈ। ਬੜੇ ਰਟੇ ਲੱਗ ਰਹੇ ਨੇ ਸੁਖਮਨੀ ਬਾਣੀ ਦੇ, ਪੁੱਛੋ ਕੁਝ ਨਾ। ਤੇ ਇਹੀ ਰੱਟੇ ਲਾਉਣ ਵਾਲੇ ਹੀ ਜਾ ਕੇ ਫਿਰ ਇਹਨਾਂ ਲੋਕਾਂ ਦੇ ਪੈਰਾਂ ਤੇ ਵੀ ਮੱਥੇ ਟੇਕੀ ਜਾਂਦੇ ਨੇ। ਰੱਟੇ ਲਾਏ ਨੇ, ਕਦੀ ਝਾਤੀ ਮਾਰਨ ਦੀ ਕੋਸ਼ਿਸ਼ ਤੇ ਕੀਤੀ ਨਹੀਂ, ਸਮਝਣ ਦੀ ਕੋਸ਼ਿਸ਼ ਤੇ ਕੀਤੀ ਨਹੀਂ ਕਿ ਬ੍ਰਹਮ ਗਿਆਨੀ ਦੀ ਕੀ ਅਵਸਥਾ ਦੱਸੀ, ਜਿਨ੍ਹਾਂ ਨੂੰ ਅਸੀਂ ਮੱਥੇ ਟੇਕ ਰਹੇ ਹਾਂ, ਜਿਹੜੇ ਗੱਦੀਆਂ ਵਾਸਤੇ ਲੜ ਰਹੇ ਨੇ, ਜਿਹੜੇ ਜਾਇਦਾਦਾਂ ਵਾਸਤੇ ਲੜ ਰਹੇ ਨੇ, ਜਿਨ੍ਹਾਂ ਦੇ ਡੇਰਿਆਂ ਦੇ ਵਿੱਚ ਰੋਜ਼ ਦਿਹਾੜੀ ਔਰਤਾਂ ਦੀ ਪੱਤ ਲੁੱਟੀ ਜਾ ਰਹੀ ਹੈ, ਅਸੀਂ ਉਹਨਾਂ ਨੂੰ ਬ੍ਰਹਮ ਗਿਆਨੀ ਕਹਿ ਰਹੇ ਹਾਂ। ਤੇ ਕੀ ਅਵਸਥਾ ਸਤਿਗੁਰੂ ਸਾਨੂੰ ਬ੍ਰਹਮ ਗਿਆਨੀ ਦੀ ਦੱਸ ਰਹੇ ਨੇ। ਬਿਲਕੁਲ ਗਲਤ ਰਾਹ ਤੇ ਪੈ ਗਏ ਹਾਂ, ਕੁਰਾਹੇ ਪੈ ਗਏ ਹਾਂ। ਗੁਰਬਾਣੀ ਦੇ ਉਲਟ ਬਿਲਕੁਲ ਚੱਲ ਪਿਆ ਇੱਕ ਸਿਲਸਿਲਾ, ਔਰ ਅਸੀਂ ਉਹਨੂੰ ਮਾਨਤਾ ਦੇਈ ਜਾ ਰਹੇ ਹਾਂ। ਜ਼ਿਆਦਾ ਦੁੱਖ ਦੀ ਗੱਲ ਇਹ ਹੈ ਕਿ ਸਿੱਖ ਉਹਨੂੰ ਮਾਨਤਾ ਦੇਈ ਜਾ ਰਿਹਾ ਹੈ।
ਆਹ ਸਾਰੀਆਂ ਸਮੱਸਿਆਵਾਂ ਦਾ ਇੱਕੋ ਕਾਰਨ ਹੈ ਔਰ ਇੱਕੋ ਹੱਲ ਹੈ। ਕਾਰਨ ਇਹ ਹੈ ਕਿ ਅਸੀਂ ਗੁਰਬਾਣੀ ਜਿਹੜੀ ਹੈ ਉਹ ਧਿਆਨ ਨਾਲ ਨਹੀਂ ਪੜ੍ਹਦੇ, ਵਿਚਾਰ ਕੇ ਨਹੀਂ ਪੜ੍ਹਦੇ, ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਅਸੀਂ ਗੁਰਬਾਣੀ ਨੂੰ ਮੰਤਰ ਸਮਝ ਲਿਆ ਵੀ ਉਹਦੇ ਰੱਟੇ ਲਾਈ ਜਾਈਏ ਤੇ ਉਹਦੇ ਨਾਲ ਸਾਨੂੰ ਕੋਈ ਫਲ ਪ੍ਰਾਪਤ ਹੋ ਜਾਏਗਾ। ਜੀਵਨ ਦੇ ਵਿੱਚ ਕੋਈ ਨਿਗਾਰ ਆ ਰਿਹਾ, ਜੀਵਨ ਦੇ ਵਿੱਚ ਕੋਈ ਉਚਾਈ ਨਹੀਂ ਆ ਰਹੀ, ਜੀਵਨ ਦੇ ਵਿੱਚ ਕੋਈ ਗੁਣਾਂ ਦਾ ਸੰਚਾਰ ਨਹੀਂ ਹੋ ਰਿਹਾ, ਜੀਵਨ ਔਗਣਾਂ ਦਾ ਭਰਿਆ ਹੋਇਆ, ਰੱਟੇ ਲਾਈ ਜਾ ਰਹੇ ਆ। ਔਰ ਇਸੇ ਚੀਜ਼ ਦਾ ਫਾਇਦਾ ਜਿਹੜਾ ਹੈ ਇਹ ਸ਼ਾਤਰ ਲੋਕ ਚੁੱਕਦੇ ਨੇ। ਗੁਰਬਾਣੀ ਨੂੰ ਸਮਝੀਏ, ਵਿਚਾਰੀਏ, ਪੜ੍ਹੀਏ, ਸਾਰੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।